ਓਹੋ, ਆਪੇ ਕਦੋਂ ਆਉਣਾ ਸੀ? ਮੈਨੂੰ ਫੋਨ ਕਰ ਦਿੰਦੀ, ਮੈਂ ਲੈ ਆਉਂਦਾ।
ਸਾਰਾ ਦਿਨ ਤੁਸੀਂ ਤੁਰੇ ਫਿਰਦੇ ਰਹਿੰਦੇ ਹੋ, ਕਦੇ ਮੈਨੂੰ ਲੈ ਆਏ, ਕਦੇ ਛੱਡ ਆਏ। ਮੈਂ ਸੋਚਿਆ ਕਾਹਨੂੰ ਤੁਹਾਨੂੰ ਤੰਗ ਕਰਨਾ, ਮੈਂ ਆਪੇ ਚਲੇ ਜਾਣਾ।
ਬੈਠ, ਮੈਂ ਪਾਣੀ ਲੈ ਕੇ ਆਉਣਾ। ਆ ਲੈ।
ਹੋਰ ਕਿਵੇਂ ਰਿਹਾ ਅੱਜ ਤੁਹਾਡਾ ਸਾਰਾ ਦਿਨ?
ਮੈਂ ਤਾਂ ਬੋਰ ਹੋ ਗਿਆ ਸਾਰਾ ਦਿਨ, ਤੈਨੂੰ ਪਤਾ ਨਾ ਤੇਰੇ ਬਿਨਾਂ ਜੀ ਨਹੀਂ ਲੱਗਦਾ ਮੇਰਾ। ਤੂੰ ਦੱਸ, ਕਿਵੇਂ ਰਿਹਾ ਤੇਰਾ ਸਾਰਾ ਦਿਨ?
ਮੇਰਾ ਦਿਨ ਤਾਂ ਵਧੀਆ ਸੀ, ਪਰ ਕੰਮ ਬਹੁਤ ਜ਼ਿਆਦਾ ਸੀ, ਥੱਕ ਗਈ ਮੈਂ ਤਾਂ।
ਅੱਛਾ, ਚੱਲ ਤੂੰ ਰੈਸਟ ਕਰ, ਮੈਂ ਤੇਰੇ ਲਈ ਚਾਹ ਬਣਾ ਕੇ ਲੈ ਕੇ ਆਉਣਾ।
ਉਹ ਨਹੀਂ ਨਹੀਂ, ਤੁਸੀਂ ਬੈਠੋ, ਮੈਂ ਬਣਾਉਣੀ ਆ ਚਾਹ।
ਨਹੀਂ ਸਿਮਰਨ, ਤੂੰ ਥੱਕੀ ਆਈ ਆ, ਮੈਂ ਸਾਰੇ ਦਿਨ ਦਾ ਵਿਹਲਾ ਹੀ ਸੀ, ਮੈਂ ਬਣਾਉਣਾ ਚਾਹ। ਹਾਂ ਹਾਂ, ਵਧੀਆ ਹੀ ਬਣਾਉਂਗਾ। ਉੱਠ ਸਿਮਰਨ, ਚਾਹ ਪੀ ਲਾ।
ਬਣਾ ਵੀ ਲਿਆਏ ਚਾਹ ਤੁਸੀਂ ਇੰਨੀ ਜਲਦੀ?
ਤੇ ਹੋਰ, ਦੇਖ ਸਵਾਦ ਬਣੀ ਹੈ ਕਿ ਨਹੀਂ?
ਚਾਹ ਹੀ ਬੜੀ ਸਵਾਦ ਬਣਾਈ ਹੈ ਤੁਸੀਂ ਤਾਂ।
ਅੱਛਾ ਜੀ।
ਤੁਸੀਂ ਕਿੰਨੇ ਚੰਗੇ ਹੋ ਨਾ, ਕਿੰਨਾ ਧਿਆਨ ਰੱਖਦੇ ਹੋ ਮੇਰਾ।
ਤੇਰਾ ਧਿਆਨ ਮੈਂ ਨਹੀਂ ਰੱਖੂੰਗਾ ਤੇ ਹੋਰ ਕੌਣ ਰੱਖੂਗਾ? ਤੂੰ ਤਾਂ ਆਪਦਾ ਖੁਦ ਧਿਆਨ ਰੱਖਦੀ ਨਹੀਂ।
ਕਦੇ-ਕਦੇ ਮੈਂ ਸੋਚਦੀ ਹੁੰਨੀ ਆ ਵੀ ਮੈਂ ਕਿੰਨੇ ਕਰਮਾਂ ਵਾਲੀ ਆ ਜਿਹੜਾ ਤੁਸੀਂ ਮੈਨੂੰ ਮਿਲੇ ਹੋ।
ਕਰਮਾਂ ਵਾਲਾ ਤਾਂ ਮੈਂ ਆ ਜੋ ਤੂੰ ਮੇਰੀ ਕਿਸਮਤ 'ਚ ਲਿਖੀ ਆ।
ਐਂ ਜੀ ਕਿਉਂ ਲੱਗਦਾ ਜਿਵੇਂ ਬਾਹਰ ਮੀਂਹ ਆਈ ਜਾਂਦਾ ਹੁੰਦਾ?
ਹਾਂ, ਮੀਂਹ ਤਾਂ ਆਈ ਜਾਂਦਾ ਬਾਹਰ।
ਮੀਂਹ ਆਈ ਜਾਂਦਾ? ਓਹੋ, ਮੈਂ ਤਾਂ ਸਵੇਰੇ ਕੱਪੜੇ ਧੋ ਕੇ ਗਈ ਸੀ, ਲਾਹ ਕੇ ਲੈ ਕੇ ਆਉਣੀ ਆ, ਸੁੱਕਣੇ ਪਾਏ ਪਏ ਐ।
ਤੂੰ ਬੈਠ, ਚਾਹ ਪੀ ਤੂੰ, ਮੈਂ ਲਾਹ ਲਿਆਉਣਾ।
ਨਹੀਂ ਨਹੀਂ, ਤੁਸੀਂ ਪੀਓ ਚਾਹ, ਮੈਂ ਲੈ ਕੇ ਆਉਣੀ ਆ। ਆਏ ਮੰਮੀ,
ਕੀ ਹੋ ਗਿਆ?
ਪੈਰ ਸਲਿੱਪ ਕਰ ਗਿਆ ਮੇਰਾ।
ਮੈਂ ਤੈਨੂੰ ਕਿਹਾ ਸੀ ਨਾ ਮੈਂ ਲਾਹ ਲਿਆਉਣਾ ਕੱਪੜੇ, ਤੂੰ ਵੀ ਗੱਲ ਨਹੀਂ ਸੁਣਦੀ। ਧਿਆਨ ਨਾਲ, ਧਿਆਨ ਨਾਲ। ਤੈਨੂੰ ਕਿੰਨੇ ਵਾਰੀ ਕਿਹਾ ਨਾ ਮੇਰੀ ਗੱਲ ਮੰਨ ਲਿਆ ਕਰ। ਹੁਣ ਜੇ ਤੂੰ ਅੱਜ ਮੇਰੀ ਗੱਲ ਮੰਨ ਲੈਂਦੀ, ਤੇਰੇ ਸੱਟ ਨਹੀਂ ਸੀ ਲੱਗਣੀ।
ਓਹੋ, ਇਹ ਸੱਟ ਤਾਂ ਰਲੀ ਹੋਈ ਸੀ, ਵੱਜਣੀ ਹੋਈ ਸੀ ਇਹ ਤਾਂ।
ਐਵੇਂ ਵੱਜਣੀ ਸੀ? ਸੱਟ ਤੇਰੇ ਵੱਜਦੀ ਆ, ਤਕਲੀਫ ਮੈਨੂੰ ਹੁੰਦੀ ਆ। ਤੈਨੂੰ ਪਤਾ ਮੈਂ ਕਿੰਨਾ ਪਿਆਰ ਕਰਦਾ ਤੈਨੂੰ?
ਹਾਂ ਹਾਂ, ਮੈਨੂੰ ਪਤਾ ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ, ਪਰ ਇੰਨਾ ਪਿਆਰ ਨਾ ਕਰਿਆ ਕਰੋ। ਰੱਬ ਨਾ ਕਰੇ ਕੱਲ੍ਹ ਨੂੰ ਸਾਨੂੰ ਕਿਤੇ ਦੂਰ ਦੂਰ ਹੋ ਕੇ ਰਹਿਣਾ ਪੈ ਗਿਆ, ਫਿਰ ਕੀ ਕਰਾਂਗੇ?
ਐਦਾਂ ਨਾ ਬੋਲ ਸਿਮਰਨ, ਜੇ ਕਦੇ ਇਹੋ ਜਿਹਾ ਸਮਾਂ ਆ ਵੀ ਗਿਆ ਨਾ, ਮੈਂ ਤਾਂ ਜਿਉਂਦੇ ਜੀ ਮਰ ਜੂੰਗਾ।
ਓਹੋ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਨਾਲੇ ਕੋਈ ਨਹੀਂ ਕਿਸੇ ਬਿਨਾਂ ਮਰਦਾ ਹੁੰਦਾ ਇੱਥੇ।
ਤੂੰ ਹੱਸ ਰਹੀ ਆ, ਤੈਨੂੰ ਮਜ਼ਾਕ ਲੱਗਦਾ ਇਹ? ਮੈਂ ਸੱਚ ਕਹਿ ਰਿਹਾ, ਜੇ ਕਦੇ ਤੈਨੂੰ ਕੁਝ ਹੋ ਗਿਆ ਨਾ, ਮੈਂ ਨਾਲ ਹੀ ਮਰ ਜਾਣਾ। ਹੋ ਗਈ ਤਿਆਰ ਤੂੰ?
ਹਾਂ ਹਾਂਜੀ, ਚਲੋ ਮੈਂ ਚੱਲਦੀ ਹਾਂ ਫਿਰ।
ਚੱਲ ਮੈਂ ਤੈਨੂੰ ਛੱਡ ਆਉਣਾ।
ਉਹ ਨਹੀਂ, ਮੈਂ ਚਲੇ ਜਾਣਾ।
ਸਿਮਰਨ, ਹਜੇ ਪੈਰ ਤੇਰਾ ਠੀਕ ਨਹੀਂ ਹੋਇਆ, ਮੈਂ ਤੈਨੂੰ ਛੱਡ ਆਉਣਾ।
ਨਹੀਂ, ਹੁਣ ਮੇਰਾ ਪੈਰ ਬਿਲਕੁਲ ਠੀਕ ਹੈ, ਮੇਰੀਆਂ ਫਰੈਂਡਸ ਆਉਂਦੀਆਂ, ਉਹਨਾਂ ਨਾਲ ਚਲੇ ਜਾਣਾ ਮੈਂ।
ਚੱਲ ਠੀਕ ਹੈ।
ਬਾਏ। ਮੈਂ ਪਹੁੰਚਣ ਵਾਲੀ ਹਾਂ, ਬਸ 2 ਮਿੰਟ ਰੁਕੋ ਤੁਸੀਂ।
ਪਾਣੀ। ਗੁਰੀ, ਚੱਲ ਮੇਰੇ ਨਾਲ, ਮੇਰਾ ਜੀ ਨਹੀਂ ਲੱਗਦਾ। ਤੂੰ ਤਾਂ ਕਹਿੰਦਾ ਸੀ ਤੇਰੇ ਬਿਨਾਂ ਇੱਕ ਪਲ ਵੀ ਨਹੀਂ ਰਹਿਣਾ। ਹੁਣ ਤਾਂ ਮੈਨੂੰ ਗਈ ਨੂੰ ਕਿੰਨੇ ਦਿਨ ਹੋ ਗਏ। ਚੱਲ ਮੇਰੇ ਨਾਲ, ਉੱਠ ਖੜਾ ਹੋ ਜਾ, ਹੁਣ ਮੈਥੋਂ ਹੋਰ ਸਬਰ ਨਹੀਂ ਹੁੰਦਾ। ਚੱਲ ਗੁਰੀ, ਮੈਂ ਤੈਨੂੰ ਲੈਣ ਆਈ ਆਂ। ਆਪਾਂ ਜਿੱਥੇ ਵੀ ਰਵਾਂਗੇ ਇਕੱਠੇ ਹੀ ਰਵਾਂਗੇ। ਮੈਨੂੰ ਸਮਝ ਨਹੀਂ ਆਉਂਦੀ ਤੂੰ ਮੇਰੇ ਬਿਨਾਂ ਜਿਉਂ ਕਿਵੇਂ ਰਿਹਾ। ਮੇਰਾ ਤੇ ਇੱਕ ਪਲ ਵੀ ਨਹੀਂ ਸਰਦਾ ਤੇਰੇ ਬਿਨਾਂ। ਤੂੰ ਚੱਲ ਮੇਰੇ ਨਾਲ। ਗੁਰੀ।
ਹਾਂ।
ਹਾਂ।